ਵਿਰੋਧੀਆਂ ਨੇ ਤਾਂ ਉਂਗਲਾਂ ਚੱਕਣੀਆਂ ਹੀ ਸੀ, ਪਰ ਹੁਣ ਖੁਦ ਦੀ ਪਾਰਟੀ ਦੇ ਲੋਕ ਸੀਐਮ ਮਾਨ ਦੇ ਉੱਤੇ ਉਂਗਲ ਚੱਕਣ ਲੱਗ ਗਏ ਤੇ ਮਸਲਾ ਵੀ ਕੋਈ ਛੋਟਾ ਮੋਟਾ ਨਹੀਂ, ਬਲਕਿ ਇਦਾਂ ਦਾ ਜਿਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਰਹੇ ਨੇ। ਆਮ ਆਦਮੀ ਪਾਰਟੀ ਦੀ ਰਾਜ ਸਭਾ MP Swati Maliwal ਨੇ ਪੰਜਾਬ ਦੇ ਸੀਐਮ ਭਗਵੰਤ ਮਾਨ ਖਿਲਾਫ ਖੁੱਲ੍ਹ ਕੇ ਆਵਾਜ਼ ਚੱਕੀ ਤੇ ਡਾਇਰੈਕਟ ਅਰਵਿੰਦ ਕੇਜਰੀਵਾਲ ਨੂੰ ਲੈਟਰ ਲਿਖ ਦਿੱਤਾ। ਕਹਿੰਦੀ ਆ, ਵੀਡੀਓ ਦੀ ਇਨਕੁਆਇਰੀ ਕਰੋ, ਪਾਰਟੀ ਦੀ ਬਦਨਾਮੀ ਹੋ ਰਹੀ ਹੈ। ਸਵਾਤੀ ਮਾਲੀਵਾਲ ਨੇ ਟਵੀਟ ਕਰਕੇ ਕਿਹਾ ਕਿ ਸੋਸ਼ਲ ਮੀਡੀਆ ਦੇ ਉੱਤੇ ਭਗਵੰਤ ਮਾਨ ਦੀਆਂ ਕੁਝ ਅਪੱਤੀਜਨਕ ਵੀਡੀਓ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਨੂੰ ਇੱਕ ਬੰਦਾ ਜਗਮਨ ਸਮਰਾ ਨੇ ਅਪਲੋਡ ਕੀਤਾ ਹੈ। ਉਹ ਬੰਦਾ ਕਹਿੰਦਾ ਹੈ ਕਿ ਉਹ ਭਗਵੰਤ ਮਾਨ ਦਾ ਪੁਰਾਣਾ ਦੋਸਤ ਆ। ਇਹ ਬੰਦਾ ਕਹਿੰਦਾ ਹੈ ਉਹਦੇ ਕੋਲ 8 ਹੋਰ ਵੀਡੀਓ ਵੀ ਨੇ ਤੇ ਇੱਕ ਵੀਡੀਓ 'ਚ ਅਲੈਜਡਲੀ ਭਗਵੰਤ ਮਾਨ ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਬੇਅਦਬੀ ਕਰਦੇ ਦਿਖ ਰਹੇ ਨੇ।
ਮੈਂ ਇਹ ਜੀ ਨੇਰੀ ਠਾਲੂ, ਹਲੇ ਤਾਂ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਨੂੰ ਉਹ ਕੱਢਤੀ ਨਾ, ਸਾਰੇ ਪੰਜਾਬ 'ਚ ਦੰਗੇ ਹੋਣਗੇ। ਕਿੱਥੇ ਫਿਰਦੇ ਹੋ ਤੁਸੀਂ? ਤਾਂ ਹੱਥ ਬੰਨੋਗੇ ਆ ਕੇ ਪਿਓ ਦੇ ਵੀ ਨਾ ਬਾਬਾ ਬਖਸ਼ ਦੇ, ਤੇ ਸਾਬਤ ਕਰ ਦਿਓ ਨਾਲੇ AI ਆ ਕਿ ਕੀ ਆ, ਸਾਬਤ ਕਰ ਦਿਓ। ਵੱਡੇ ਤੋਂ ਵੱਡਾ ਐਕਸਪਰਟ ਲਿਆਓ। ਕਮੈਂਟ ਕਰੀ ਜਾਂਦੇ ਨਾ ਲੋਕ ਥੱਲੇ ਵੀ AI ਨਹੀਂ, ਤੇ ਗਰੋਕ ਤੋਂ ਪੁੱਛ ਲਓ, ਕਿਤੋਂ ਪੁੱਛ ਲਓ, ਤੁਸੀਂ ਫੋਟੋ ਨਹੀਂ ਸਾਬਤ ਕਰ ਸਕਦੇ ਵੀ AI।
Swati Maliwal ਨੇ ਲੈਟਰ ਦੇ ਵਿੱਚ ਲਿਖਿਆ, ਜੇ ਇਹ ਵੀਡੀਓ ਸੱਚੀ ਨੇ ਤਾਂ ਮਾਨ ਖਿਲਾਫ ਕਦਮ ਚੁੱਕਣੇ ਚਾਹੀਦੇ ਨੇ ਤੇ ਜੇ ਇਹ ਫੇਕ ਨੇ, AI ਨਾਲ ਬਣਾਈਆਂ ਹੋਈਆਂ ਨੇ, ਤਾਂ ਜਿਨ੍ਹਾਂ ਨੇ ਇਹ ਵਾਇਰਲ ਕੀਤੀਆਂ ਨੇ ਉਹਨਾਂ ਖਿਲਾਫ ਐਕਸ਼ਨ ਹੋਣਾ ਚਾਹੀਦਾ ਹੈ। ਉਹਨਾਂ ਨੇ ਇਹ ਵੀ ਯਾਦ ਕਰਵਾਇਆ ਕਿ ਭਗਵੰਤ ਮਾਨ ਨੂੰ ਇੱਕ ਵਾਰ ਜਰਮਨੀ ਦੀ ਫਲਾਈਟ ਦੇ ਵਿੱਚੋਂ ਉਤਾਰ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਤੇ ਇਹ ਇਲਜ਼ਾਮ ਲਗਾਏ ਸੀ ਅਲੈਜਡਲੀ ਕਿ ਉਹ ਨਸ਼ੇ ਵਿੱਚ ਸਨ। ਸਵਾਤੀ ਕਹਿੰਦੀ ਹੈ ਕਿ ਸੀਐਮ ਭਗਵੰਤ ਮਾਨ ਬਾਰ-ਬਾਰ ਗਵਰਨਮੈਂਟ ਮੀਟਿੰਗ ਦੇ ਵਿੱਚ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਨਸ਼ਾ ਕਰਕੇ ਆਉਂਦੇ ਨੇ ਤੇ ਇਸ ਕਰਕੇ ਪਾਰਟੀ ਦੀ, ਗਵਰਨਮੈਂਟ ਦੀ ਬਦਨਾਮੀ ਹੋ ਰਹੀ ਆ। ਉਹਨਾਂ ਨੇ ਕੇਜਰੀਵਾਲ ਨੂੰ ਲਿਖਿਆ ਕਿ ਹੁਣ ਚੁੱਪ ਰਹਿਣਾ ਠੀਕ ਨਹੀਂ, ਪੰਜਾਬ ਦੇ ਲੋਕਾਂ ਨੂੰ ਸੱਚ ਪਤਾ ਲੱਗਣਾ ਚਾਹੀਦਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਕੇਜਰੀਵਾਲ ਤੇ ਪਾਰਟੀ ਇਸ ਮਾਮਲੇ ਦੇ ਵਿੱਚ ਕਦਮ ਚੁੱਕਦੀ ਆ ਜਾਂ ਇਹ ਵਿਵਾਦ ਹੋਰ ਵਧੇਗਾ। ਪਰ ਇੱਕ ਗੱਲ ਤਾਂ ਪੱਕੀ ਆ, ਆਮ ਆਦਮੀ ਪਾਰਟੀ ਦੇ ਘਰ ਅੰਦਰ ਤੂਫਾਨ ਉੱਠ ਚੁੱਕਿਆ ਹੈ। ਆਮ ਆਦਮੀ ਪਾਰਟੀ ਦੀ ਰਾਜ ਸਭਾ MP Swati Maliwal ਨੇ ਪੰਜਾਬ ਦੇ ਸੀਐਮ ਭਗਵੰਤ ਮਾਨ ਖਿਲਾਫ ਖੁੱਲ੍ਹ ਕੇ ਆਵਾਜ਼ ਚੱਕੀ ਤੇ ਡਾਇਰੈਕਟ ਅਰਵਿੰਦ ਕੇਜਰੀਵਾਲ ਨੂੰ ਲੈਟਰ ਲਿਖ ਦਿੱਤਾ। ਕਹਿੰਦੀ ਆ, ਵੀਡੀਓ ਦੀ ਇਨਕੁਆਇਰੀ ਕਰੋ, ਪਾਰਟੀ ਦੀ ਬਦਨਾਮੀ ਹੋ ਰਹੀ ਹੈ। ਸਵਾਤੀ ਮਾਲੀਵਾਲ ਨੇ ਟਵੀਟ ਕਰਕੇ ਕਿਹਾ ਕਿ ਸੋਸ਼ਲ ਮੀਡੀਆ ਦੇ ਉੱਤੇ ਭਗਵੰਤ ਮਾਨ ਦੀਆਂ ਕੁਝ ਅਪੱਤੀਜਨਕ ਵੀਡੀਓ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਨੂੰ ਇੱਕ ਬੰਦਾ ਜਗਮਨ ਸਮਰਾ ਨੇ ਅਪਲੋਡ ਕੀਤਾ ਹੈ। ਉਹ ਬੰਦਾ ਕਹਿੰਦਾ ਹੈ ਕਿ ਉਹ ਭਗਵੰਤ ਮਾਨ ਦਾ ਪੁਰਾਣਾ ਦੋਸਤ ਆ। ਇਹ ਬੰਦਾ ਕਹਿੰਦਾ ਹੈ ਉਹਦੇ ਕੋਲ 8 ਹੋਰ ਵੀਡੀਓ ਵੀ ਨੇ ਤੇ ਇੱਕ ਵੀਡੀਓ 'ਚ ਅਲੈਜਡਲੀ ਭਗਵੰਤ ਮਾਨ ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਬੇਅਦਬੀ ਕਰਦੇ ਦਿਖ ਰਹੇ ਨੇ।
ਮੈਂ ਇਹ ਜੀ ਨੇਰੀ ਠਾਲੂ, ਹਲੇ ਤਾਂ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਨੂੰ ਉਹ ਕੱਢਤੀ ਨਾ, ਸਾਰੇ ਪੰਜਾਬ 'ਚ ਦੰਗੇ ਹੋਣਗੇ। ਕਿੱਥੇ ਫਿਰਦੇ ਹੋ ਤੁਸੀਂ? ਤਾਂ ਹੱਥ ਬੰਨੋਗੇ ਆ ਕੇ ਪਿਓ ਦੇ ਵੀ ਨਾ ਬਾਬਾ ਬਖਸ਼ ਦੇ, ਤੇ ਸਾਬਤ ਕਰ ਦਿਓ ਨਾਲੇ AI ਆ ਕਿ ਕੀ ਆ, ਸਾਬਤ ਕਰ ਦਿਓ। ਵੱਡੇ ਤੋਂ ਵੱਡਾ ਐਕਸਪਰਟ ਲਿਆਓ। ਕਮੈਂਟ ਕਰੀ ਜਾਂਦੇ ਨਾ ਲੋਕ ਥੱਲੇ ਵੀ AI ਨਹੀਂ, ਤੇ ਗਰੋਕ ਤੋਂ ਪੁੱਛ ਲਓ, ਕਿਤੋਂ ਪੁੱਛ ਲਓ। ਤੁਸੀਂ ਫੋਟੋ ਨਹੀਂ ਸਾਬਤ ਕਰ ਸਕਦੇ ਵੀ AI।
Swati Maliwal ਨੇ ਲੈਟਰ ਦੇ ਵਿੱਚ ਲਿਖਿਆ, ਜੇ ਇਹ ਵੀਡੀਓ ਸੱਚੀ ਨੇ ਤਾਂ ਮਾਨ ਖਿਲਾਫ ਕਦਮ ਚੁੱਕਣੇ ਚਾਹੀਦੇ ਨੇ ਤੇ ਜੇ ਇਹ ਫੇਕ ਨੇ, AI ਨਾਲ ਬਣਾਈਆਂ ਹੋਈਆਂ ਨੇ, ਤਾਂ ਜਿਨ੍ਹਾਂ ਨੇ ਇਹ ਵਾਇਰਲ ਕੀਤੀਆਂ ਨੇ ਉਹਨਾਂ ਖਿਲਾਫ ਐਕਸ਼ਨ ਹੋਣਾ ਚਾਹੀਦਾ ਹੈ। ਉਹਨਾਂ ਨੇ ਇਹ ਵੀ ਯਾਦ ਕਰਵਾਇਆ ਕਿ ਭਗਵੰਤ ਮਾਨ ਨੂੰ ਇੱਕ ਵਾਰ ਜਰਮਨੀ ਦੀ ਫਲਾਈਟ ਦੇ ਵਿੱਚੋਂ ਉਤਾਰ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਤੇ ਇਹ ਇਲਜ਼ਾਮ ਲਗਾਏ ਸੀ ਅਲੈਜਡਲੀ ਕਿ ਉਹ ਨਸ਼ੇ ਵਿੱਚ ਸਨ। ਸਵਾਤੀ ਕਹਿੰਦੀ ਆ ਕਿ ਸੀਐਮ ਭਗਵੰਤ ਮਾਨ ਬਾਰ-ਬਾਰ ਗਵਰਨਮੈਂਟ ਮੀਟਿੰਗ ਦੇ ਵਿੱਚ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਨਸ਼ਾ ਕਰਕੇ ਆਉਂਦੇ ਨੇ ਤੇ ਇਸ ਕਰਕੇ ਪਾਰਟੀ ਦੀ, ਗਵਰਨਮੈਂਟ ਦੀ ਬਦਨਾਮੀ ਹੋ ਰਹੀ ਆ। ਉਹਨਾਂ ਨੇ ਕੇਜਰੀਵਾਲ ਨੂੰ ਲਿਖਿਆ ਕਿ ਹੁਣ ਚੁੱਪ ਰਹਿਣਾ ਠੀਕ ਨਹੀਂ, ਪੰਜਾਬ ਦੇ ਲੋਕਾਂ ਨੂੰ ਸੱਚ ਪਤਾ ਲੱਗਣਾ ਚਾਹੀਦਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਕੇਜਰੀਵਾਲ ਤੇ ਪਾਰਟੀ ਇਸ ਮਾਮਲੇ ਦੇ ਵਿੱਚ ਕਦਮ ਚੁੱਕਦੀ ਆ ਜਾਂ ਇਹ ਵਿਵਾਦ ਹੋਰ ਵਧੇਗਾ। ਪਰ ਇੱਕ ਗੱਲ ਤਾਂ ਪੱਕੀ ਆ, ਆਮ ਆਦਮੀ ਪਾਰਟੀ ਦੇ ਘਰ ਅੰਦਰ ਤੂਫਾਨ ਉੱਠ ਚੁੱਕਿਆ ਹੈ।